ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਉਮੀਦ ਕਰਦਾ ਸਾਰੇ ਵੀਰ ਭਰਾ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਜੇ ਆਪਾਂ ਅੱਜ ਗੱਲ ਕਰੀਏ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸ਼ੀਲੂ ਬਾਊ ਅਕਬਰਪੁਰ ਕਿਉਂ ਨਹੀਂ ਖੇਡ ਰਿਹਾ ਤੇ ਹੁਣ ਕਦੋਂ ਖੇਡੇਗਾ, ਸ਼ੀਲੂ ਬਾਊ ਅਕਬਰਪੁਰ ਕਿਹੜੇ ਕੱਪ ਤੇ ਖੇਡਣ ਜਾ ਰਿਹਾ। ਤੇ ਜੇ ਆਪਾਂ ਗੱਲ ਕਰੀਏ ਸ਼ੀਲੂ ਦੀ ਇਨਸਾਨੀਅਤ ਬਾਰੇ, ਸ਼ੀਲੂ ਉਸ ਦਿਨ ਜੋ ਢੇਰ ਕਬੱਡੀ ਕੱਪ ਚੱਲ ਰਿਹਾ ਸੀ, ਉੱਥੇ ਬੈਸਟਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਸੀ। ਸ਼ੀਲੂ ਨੇ ਸੈਮੀਫਾਈਨਲ, ਕੁਆਟਰ ਫਾਈਨਲ ਵਿੱਚ ਜ਼ੋਰ ਮਾਰ ਕੇ ਟੀਮ ਫਾਈਨਲ ਵਿੱਚ ਕਰ ਦਿੱਤੀ ਜਾਣ ਲਈ ਦੀ, ਤੇ ਬਾਅਦ ਵਿੱਚ ਸ਼ੀਲੂ ਫਾਈਨਲ ਮੈਚ ਛੱਡ ਕੇ ਆਪ ਵਿਆਹ ਤੇ ਚਲਿਆ ਗਿਆ ਤੇ ਬਿੱਲੇ ਢੋਡਿਆਂ ਵਾਲੇ ਨੂੰ ਹਾਰਲੇ ਮੋਟਰਸਾਈਕਲ ਜਿਤਾਤਾ। ਤੇ ਵੇਖ ਲਓ ਇਨਸਾਨੀਅਤ ਸ਼ੀਲੂ ਦੀ। ਸ਼ੀਲੂ ਦਾ ਦਿਲ ਬਹੁਤ ਵੱਡਾ, ਨਹੀਂ ਤਾਂ ਆਮ ਪਲੇਅਰ ਹੋਰ ਹੋਵੇ ਕੋਈ ਕਹਿ ਦੇ ਵੀ ਮੈਂ ਜ਼ੋਰ ਮਾਰਿਆ ਸੈਮੀ ਫਾਈਨਲ ਤੇ ਕੁਆਟਰ ਫਾਈਨਲ ਮੈਚ ਵਿੱਚ, ਹੁਣ ਹਾਰਲੇ ਵੀ ਮੈਂ ਹੀ ਜਿੱਤੂੰਗਾ। ਤੇ ਵੇਖੋ ਸ਼ੀਲੂ ਦੀ ਇਨਸਾਨੀਅਤ। ਕੌਣ ਕੌਣ ਫੈਨ ਆ ਸ਼ੀਲੂ ਬਾਊ ਅਕਬਰਪੁਰ ਦਾ? ਤੇ ਜੇ ਆਪਾਂ ਅੱਜ ਗੱਲ ਕਰੀਏ ਸ਼ੀਲੂ ਕਦੋਂ ਖੇਡ ਰਿਹਾ ਤੇ ਕਿਉਂ ਨਹੀਂ ਖੇਡ ਰਿਹਾ, ਸ਼ੀਲੂ ਦੇ ਗਿੱਟੇ ਤੇ ਥੋੜੀ ਕੁ ਸੱਟ ਜ਼ਿਆਦਾ ਲੱਗਣ ਕਾਰਨ ਇਸੇ ਕਰਕੇ ਸ਼ੀਲੂ ਰੈਸਟ ਤੇ ਆ। ਸ਼ੀਲੂ ਕੱਲ ਵੀ ਪੁੱਜਿਆ ਸੀਗਾ ਜੋ ਚੈਂਪੀਅਨਸ਼ਿਪ ਹੋਈ ਸੀਗੀ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਪੰਜ ਲੱਖ ਤੇ ਚਾਰ ਲੱਖ ਇਨਾਮ ਸੀ, ਟੀਮ ਲੈ ਕੇ ਜ਼ਰੂਰ ਪੁੱਜਿਆ ਸੀ ਹਰਿਆਣੇ ਦੀ, ਪਰ ਖੇਡਿਆ ਕਿਉਂ ਨਹੀਂ? ਇਸੇ ਕਰਕੇ ਨਹੀਂ ਖੇਡਿਆ, ਨਹੀਂ ਖੇਡ ਰਿਹਾ। ਸੱਟ ਜ਼ਿਆਦਾ ਲੱਗਣ ਕਾਰਨ ਸ਼ੀਲੂ ਇਸੇ ਕਰਕੇ ਨਹੀਂ ਖੇਡ ਰਿਹਾ। ਸ਼ੀਲੂ ਹੁਣ ਖੇਡੇਗਾ। ਜੇ ਆਪਾਂ ਗੱਲ ਕਰੀਏ ਇੱਕ ਅਪ੍ਰੈਲ ਨੂੰ ਲੰਡੇ ਕੇ ਕੱਪ ਤੇ ਪੰਜਾਹ ਪਰਸੈਂਟ ਚਾਂਸ ਆ ਸ਼ੀਲੂ ਦੇ ਖੇਡਣ ਦੇ, ਨਹੀਂ ਤਾਂ ਭੁਲੱਥ ਦੇ ਕਬੱਡੀ ਕੱਪ ਤੇ ਤਾਂ ਸ਼ੀਲੂ ਜ਼ਰੂਰ ਹੀ ਖੇਡੇਗਾ ਚੌਦਾਂ ਅਪ੍ਰੈਲ ਨੂੰ, ਜੋ ਭੁਲੱਥਾਂ ਦੇ ਵਿੱਚ ਮੋਹਨਵੀਰ ਬੱਲ ਕਰਾ ਰਿਹਾ, ਉੱਥੇ ਦਾ ਸ਼ੀਲੂ ਨੇ ਜ਼ਰੂਰ ਹੀ ਪਹੁੰਚਣਾ ਤੇ ਖੇਡਣਾ ਵੀ ਆ। ਤੇ ਲੰਡੇ ਕੇ ਇੱਕ ਅਪ੍ਰੈਲ ਨੂੰ ਪੰਜਾਹ ਪੰਜਾਹ ਪਰਸੈਂਟ ਚਾਂਸ ਆ ਸ਼ੀਲੂ ਦੇ ਖੇਡਣ ਦੇ। ਕੌਣ ਕੌਣ ਫੈਨ ਆ ਸ਼ੀਲੂ ਦੀ ਖੇਡ ਦਾ, ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਰੇ ਵੀਰ ਅਰਦਾਸ ਜਰੂਰ ਕਰੋ ਵੀ ਸ਼ੀਲੂ ਬਾਊ ਅਕਬਰਪੁਰ ਜਲਦੀ ਠੀਕ ਹੋ ਕੇ ਤੇ ਗਰਾਊਂਡਾਂ ਵਿੱਚ ਵਾਪਸੀ ਕਰੇ। ਝੋਟਾ ਜਾਫੀ ਆ ਮਾਂ ਖੇਡ ਕਬੱਡੀ ਦਾ ਸ਼ੀਲੂ ਬਾਊ ਅਕਬਰਪੁਰ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।